ਤੁਹਾਡਾ ਸਭ ਦਾ ਸਵਾਗਤ ਆ Baba hari das stud farm channel ਤੇ। ਜਿੰਨੇ ਦੋਸਤ ਮਿੱਤਰ ਆਪਣਾ YouTube ਤੇ Facebook ਤੇ ਜੁੜੇ ਆ, ਆਸ ਕਰਦੇ ਆ ਸਾਰੇ ਠੀਕ ਠਾਕ ਹੋਵੋਗੇ। ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਡੇ ਲਈ ਬਹੁਤ ਚੰਗੇ ਜਾਨਵਰ ਲੈ ਕੇ ਆਏ ਆ। ਇੱਕ ਨੁੱਕਰੀ ਘੋੜੀ ਆ, ਗੱਭਣ ਚੈੱਕ ਪਾਸ ਆ। ਕਿੰਨੇ ਟਾਈਮ ਦੀ ਗੱਭਣ ਆ, ਕੀ ਮੁੱਲਵਾੜੀ ਕਰਦੇ ਆ, ਕਿਹੜਾ ਏਰੀਆ ਬਾਈ ਵਰਗਿਆਂ ਦਾ, ਕਿੰਨੀ ਉਮਰ ਆ, ਕੀ ਕੱਦ ਕਾਠ ਆ, ਸਾਰਾ ਕੁਝ ਆਪਾਂ ਵੀਡੀਓ ਵਿੱਚ ਕਲੀਅਰ ਕਰਾਂਗੇ। ਇੱਕ ਬਾਈ ਕੋਲੇ ਆ ਪਾਕਿਸਤਾਨੀ ਰਵੇ ਦੀਆਂ ਨੀਲੀਆਂ ਮੱਝਾਂ ਨੇ ਤੇ ਇਹਨਾਂ ਬਾਰੇ ਆਪਾਂ ਜਾਣਕਾਰੀ ਦੱਸਾਂਗੇ ਜਿੰਨੀ ਕੁ ਆਪਾਂ ਨੂੰ ਮਾਲਕ ਵੀਰਾਂ ਨੇ ਦੱਸੀ ਆ। 7-8 ਮੱਝਾਂ ਬਾਈ ਕੋਲੇ, ਵਿੱਚੋਂ 4-5 ਸੇਲ ਕਰਨੀਆਂ ਤੇ ਕਿੰਨੇ ਟਾਈਮ ਦੀਆਂ ਗੱਭਣ ਆ, ਇਹਨਾਂ ਦਾ ਕੀ ਮੁੱਲ ਵਾੜੀ ਆ, ਇਹ ਵੀ ਆਪਾਂ ਤੁਹਾਨੂੰ ਵੀਡੀਓ ਵਿੱਚ ਸਾਰਾ ਕੁਝ ਜਾਣਕਾਰੀ ਦੇਵਾਂਗੇ ਇਹਨਾਂ ਬਾਰੇ। ਤੇ ਬਾਕੀ ਦੀ ਜਿਹੜੀ ਰਹਿ ਗਈ ਜਾਣਕਾਰੀ ਉਹ ਤੁਸੀਂ ਬਾਈ ਤੋਂ ਕਾਲ ਕਰਕੇ ਲੈ ਸਕਦੇ ਹੋ। ਤੇ ਇਦਾਂ ਦੀਆਂ ਵੀਡੀਓ ਦੇਖਣ ਲਈ ਆਪਣਾ ਚੈਨਲ ਕਰ ਲਓ ਸਬਸਕ੍ਰਾਈਬ। ਤੇ ਜੇ ਕਿਸੇ ਵੀਰ ਨੇ ਆਪਣੇ ਜਾਨਵਰ ਦੀ ਐਡ ਕਰਵਾਉਣੀ ਆ ਤਾਂ ਵੀਡੀਓ ਤੇ ਲਾਸਟ ਤੇ ਆਪਣਾ ਨੰਬਰ ਚੱਲਦਾ, ਉੱਥੇ ਤੁਸੀਂ ਆਪਣਾ ਸੰਪਰਕ ਕਰਕੇ ਐਡ ਕਰਵਾ ਸਕਦੇ ਹੋ। ਆਜੋ ਗੱਲ ਕਰਕੇ ਆਪਾਂ ਨੁੱਕਰੀ ਘੋੜੀ ਬਾਰੇ। ਕੰਨਾਂ ਕੁੰਨਾਂ ਦੀ ਬਹੁਤ ਸ਼ੌਕੀਨ ਆ, ਸ਼ੋਅ ਕੁਆਲਿਟੀ ਵਾਲੀ ਘੋੜੀ ਆ, ਹੱਡਾਂ ਪੈਰਾਂ ਦੀ ਮਜ਼ਬੂਤ ਆ। ਤੇ 5.5 ਸਾਲ ਉਮਰ ਦੱਸਿਆ ਮਾਲਕ ਵੀਰਾਂ ਨੇ। ਫੱਟੀ ਵਾਲੀ ਹਾਈਟ ਆ 60 ਇੰਚ, ਬਾਈ ਕਹਿੰਦਾ ਸੀ ਉਦੋਂ ਵੱਧ ਹੋਊਗੀ, ਘੱਟ ਨਹੀਂ ਹੋਣੀ ਭੋਰਾ ਵੀ। ਤੇ 3 ਮਹੀਨਿਆਂ ਦੀ ਗੱਭਣ ਚੈੱਕ ਪਾਸ ਆ। ਅਰਜਨ ਰੌਲੀ ਵਾਲਾ ਘੋੜਾ ਹੈਗਾ, ਉਸ ਘੋੜੇ ਦੇ ਬੱਚੇ ਤੋਂ ਗੱਭਣ ਚੈੱਕ ਪਾਸ ਆ 3 ਮਹੀਨਿਆਂ ਦੀ। ਤੇ ਅਨਨੋਨ ਬਲੱਡ ਲਾਈਨ ਦੀ ਆ ਤੇ ਸ਼ੌਕੀਨ ਆ ਘੋੜੀ, ਖੜਨੀ ਖੁੜਨੀ ਚੈੱਕ ਕਰੋ ਤੁਸੀਂ। ਤੇ ਬਾਈ ਕਹਿੰਦਾ ਕੰਨਾਂ ਤੇ ਮਾੜੇ ਮੋਟੇ ਸਪੋਟ ਹੈਗੇ ਇੱਕ ਦੋ, ਬਾਕੀ ਪਿੰਡੇ ਤੇ ਕੋਈ ਸਪੋਟ ਨਹੀਂ, ਜਮਾ ਸਪੋਟਲੈਸ ਆ ਪਿੰਡੇ ਤੋਂ। ਤੇ ਬਾਲ ਭੌਰੀਆਂ ਦੀ ਕਲੀਅਰ ਆ, ਅਨਨੋਨ ਬਲੱਡ ਲਾਈਨ ਦੀ ਆ। ਏਰੀਆ ਬਾਈ ਯਾਰ ਕਹਿੰਦਾ ਹੈਗਾ ਪਟਿਆਲਾ। ਤੇ ਮੁੱਲ ਮਾਲਕ ਵੀਰ ਕਰਦਾ 3 ਲੱਖ ਰੁਪਈਆ, ਬਾਕੀ ਮੌਕੇ ਤੇ ਮਾਨਤਾਨ ਕਰ ਦੇਣਗੇ। ਜਿਹੜੇ ਬੰਦੇ ਨੇ ਪਹਿਲੀ ਵਾਰ ਘੋੜੀ ਰੱਖਣੀ ਆ ਉਹਦੇ ਲਈ ਬੈਸਟ ਘੋੜੀ ਆ ਇਹ। ਸਵਾਰੀ ਦੀ ਵੀ ਪਾਸ ਆ, ਠੰਡੇ ਸੁਭਾਅ ਦੀ ਆ, ਉੱਤੋਂ ਗੱਭਣ ਵੀ ਆ 3 ਮਹੀਨਿਆਂ ਦੀ ਤੇ ਮੁੱਲ ਵੀ ਜਾਇਜ਼ ਜਿਹਾ ਕਰਦੇ ਆ ਮਾਲਕ ਵੀਰ। ਤੇ ਬਾਕੀ ਦੀ ਜਾਣਕਾਰੀ ਲਈ ਬਾਈ ਦਾ ਸਕਰੀਨ ਤੇ ਨੰਬਰ ਚੱਲੀ ਜਾਂਦਾ, ਬਾਈ ਨਾਲ ਸੰਪਰਕ ਕਰਕੇ ਤੁਸੀਂ ਬਾਕੀ ਸਾਰੀ ਜਾਣਕਾਰੀ ਲੈ ਸਕਦੇ ਹੋ। ਤੇ ਏਰੀਆ ਬਾਈ ਯਾਰ ਕਹਿੰਦਾ ਹੈਗਾ ਪਟਿਆਲਾ। ਤੇ ਇੱਕ ਬਾਈ ਦੇ ਘਰੇ ਆ ਮੱਝਾਂ ਖੜੀਆਂ ਗੀਆਂ ਪਾਕਿਸਤਾਨੀ ਰਵੇ ਦੀਆਂ, ਨੀਲੀ ਨਸਲ ਦੀਆਂ ਇਹ। ਤੇ ਬਾਈ ਕੋਲੇ 5-7 ਮੱਝਾਂ ਹੈਗੀਆਂ ਗੀਆਂ, ਸਾਰੀਆਂ ਹੀ ਗੱਭਣ ਚੈੱਕ ਪਾਸ ਆ। ਕਿਸੇ 'ਚ 5-7 ਦਿਨ ਰਹਿੰਦੇ ਆ, ਕਿਸੇ 'ਚ 20 ਦਿਨ ਰਹਿੰਦੇ ਆ, ਕਿਸੇ 'ਚ 25। ਮਹੀਨੇ ਦੇ ਅੰਦਰ ਬਾਈ ਕਹਿੰਦਾ ਸਾਰੀਆਂ ਮੱਝਾਂ ਸੂ ਪੈਣਗੀਆਂ। ਤੇ ਵਿੱਚੋਂ ਬਾਈ ਨੇ 5-7 ਮੱਝਾਂ ਸੇਲ ਕਰਨੀਆਂ। ਤੇ ਜਿਹੜੀ ਵੀ ਤੁਹਾਨੂੰ ਮੱਝ ਪਸੰਦ ਆਉਂਦੀ ਆ ਤੇ ਉਹ ਬਾਈ ਨਾਲ ਤੁਸੀਂ ਸੰਪਰਕ ਕਰਕੇ ਕਿੰਨੇ ਕੁ ਟਾਈਮ ਦੀ ਗੱਭਣ ਲੈਣੀ ਆ, ਤੁਸੀਂ ਕਿੰਨੇ ਕੁ ਪੈਸਿਆਂ ਵਾਲੀ ਲੈਣੀ ਆ, ਉਹ ਬਾਈ ਨਾਲ ਕੰਟੈਕਟ ਕਰਕੇ ਦੱਸ ਦਿਓ। ਉਹ ਤੁਹਾਨੂੰ ਬਾਈ ਆਪਣੀ ਫੋਟੋ ਵੀਡੀਓ ਭੇਜ ਦੂਗਾ ਤੇ ਤੁਸੀਂ ਉਹਦਾ ਰੇਟ ਬਣਾ ਲਿਓ। ਜੇ ਆਪਾਂ ਇਹਨਾਂ ਦੇ ਮੁੱਲ ਦੀ ਗੱਲ ਕਰੀਏ ਤਾਂ ਬਾਈ ਕਹਿੰਦਾ ਜੀ 1 ਲੱਖ ਤੋਂ ਲੈ ਕੇ 1 ਲੱਖ 30 ਦੇ ਵਿੱਚ ਵਿੱਚ ਆਪਾਂ ਮੱਝਾਂ ਦਾ ਰੇਟ ਹੈਗਾ ਗਾ। ਉਹ ਤੁਸੀਂ ਬਾਈ ਨਾਲ ਸੰਪਰਕ ਕਰ ਲਿਓ ਕਿਹੜੀ ਲੈਣੀ ਆ, ਉਸ ਹਿਸਾਬ ਨਾਲ ਬਾਈ ਤੁਹਾਨੂੰ ਫੋਟੋ ਵੀਡੀਓ ਭੇਜ ਕੇ ਤੇ ਬਾਕੀ ਰੇਟ ਤੁਸੀਂ ਬਣਾ ਸਕਦੇ ਹੋ। ਏਰੀਆ ਬਾਈ ਦਾ ਹੈਗਾ ਪਟਿਆਲਾ। ਤੇ ਬਾਕੀ ਦੀ ਜਾਣਕਾਰੀ ਲਈ ਬਾਈ ਦਾ ਸਕਰੀਨ ਤੇ ਨੰਬਰ ਚੱਲੀ ਜਾਂਦਾ, ਤੁਸੀਂ ਬਾਈ ਨਾਲ ਸੰਪਰਕ ਕਰਕੇ ਸਾਰੀ ਜਾਣਕਾਰੀ ਲੈ ਸਕਦੇ ਹੋ। ਇਹ ਵੀਡੀਓ ਅੱਗੇ ਆਪਣੇ ਯਾਰਾਂ ਦੋਸਤਾਂ ਤੱਕ ਸ਼ੇਅਰ ਕਰ ਦਿਓ ਤਾਂ ਜੋ ਕੋਈ ਬੰਦਾ ਚੰਗੇ ਜਾਨਵਰ ਦੀ ਭਾਲ ਵਿੱਚ ਹੋਵੇ ਉਸ ਤੱਕ ਵੀਡੀਓ ਪਹੁੰਚ ਸਕੇ। ਵੀਡੀਓ ਦੇਖਣ ਲਈ ਧੰਨਵਾਦ ਜੀ।